Bhagwant Mann ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਡੇ ਪਿੰਡਾਂ 'ਚ ਇਹ ਉਪਰਾਲਾ ਕੀਤਾ। ਇਹ ਉਪਰਾਲਾ ਕਰਨ ਨਾਲ ਸਾਨੂੰ ਇਹ ਫਾਇਦੇ ਹੈ ਕਿ ਸਾਡੇ ਪਿੰਡਾਂ 'ਚ ਲੋਕ ਬਿਮਾਰ ਰਹਿੰਦੇ ਤੇ ਬਾਹਰ ਅੰਦਰ ਜਾ ਨਹੀਂ ਸਕਦੇ ਤੇ ਬਜ਼ੁਰਗ ਨਹੀਂ ਜਾ ਸਕਦੇ ਤੇ ਇਹ ਆਪਣਾ CM yogshala ਯੋਗ ਖੋਲ੍ਹਣ ਨਾਲ ਸਾਡੀਆਂ ਲੋਕ ਘਰੇਲੂ ਹੈ, ਆਪਣਾ ਟਾਈਮ ਕੱਢ ਕੇ ਅਤੇ ਟਾਈਮ ਸਿਰ ਆ ਕੇ ਯੋਗ ਕਰਾਉਂਦੀਆਂ।
ਯੋਗਸ਼ਾਲਾ ਸ਼ੁਰੂ ਹੋਣ ਤੋਂ ਪਹਿਲਾਂ ਮੇਰੇ ਲੱਕ 'ਚ ਬਹੁਤ ਦਰਦ ਰਹਿੰਦੀ ਸੀ। ਜਦੋਂ ਦੇ ਅਸੀਂ ਇਸ ਯੋਗਸ਼ਾਲਾ ਵਿੱਚ ਆਉਂਦੇ ਹਾਂ, ਉਦੋਂ ਦੀ ਮੈਂ ਬਿਲਕੁਲ ਠੀਕ ਹਾਂ। ਹਰ ਇੱਕ ਆਸਣ ਨੂੰ ਅਸੀਂ ਚੰਗੀ ਤਰ੍ਹਾਂ ਕਰ ਪਾਉਂਦੇ ਹਾਂ।
ਮੈਂ ਆਪਣੇ ਬਾਰੇ ਦੱਸਦੀ ਹਾਂ, ਮੇਰਾ ਪਹਿਲਾਂ 95 ਕਿੱਲੋ weight ਥਾ, ਇਸ ਵੇਲੇ ਮੇਰਾ 87.5 ਕਿੱਲੋ weight ਹੋ ਗਿਆ ਯੋਗ ਕਰਨ ਨਾਲ। ਅਤੇ ਕੁਛ ਬਿਮਾਰੀਆਂ ਵੀ ਤੀਆਂ, ਮੋਢਿਆਂ ਵਗੈਰਾ 'ਚ ਦਰਦਾਂ ਵੀ ਤੀਆਂ, ਅਤੇ ਇਸ ਵੇਲੇ ਮੈਂ ਬਿਲਕੁਲ ਤੰਦਰੁਸਤ ਹੈ। ਮੇਰੇ ਆਂਢ ਪੜੋਸ ਵੀ ਮੈਂ ਪੁੱਛਦੀ ਹਾਂ ਸਾਰਿਆਂ ਨੂੰ, ਉਹ ਵੀ ਬਿਲਕੁਲ ਠੀਕ ਹੈ।
ਮੈਨੂੰ ਮਾਈਗ੍ਰੇਨ ਦੀ ਬਹੁਤ ਜ਼ਿਆਦਾ ਦਿੱਕਤ ਸੀ ਔਰ ਮੇਰੀ ਯੋਗਾ ਕਲਾਸ ਨਾਲ ਬਿਲਕੁਲ ਠੀਕ ਹੋ ਚੁੱਕੀ ਹੈ ਔਰ ਮੈਨੂੰ 2 ਮਹੀਨੇ ਹੋ ਗਏ ਮੈਂ ਲਗਾਤਾਰ ਯੋਗਾ ਕਲਾਸ ਜੁਆਇਨ ਕਰ ਰਹੀ ਹਾਂ। ਜਿਹੜੀ ਲੇਡੀ ਨੂੰ ਜਿਹੜੀ ਦਿੱਕਤ ਹੁੰਦੀ ਹੈ, ਉਸ ਅਕੋਰਡਿੰਗ ਹੀ ਐਕਸਰਸਾਈਜ਼ ਕਰਵਾਉਂਦੇ ਹਨ ਅਤੇ ਰੋਜ਼ ਨਵੀਆਂ ਨਵੀਆਂ ਐਕਸਰਸਾਈਜ਼, ਨਵੀਆਂ ਨਵੀਆਂ ਬਿਮਾਰੀਆਂ ਬਾਰੇ ਸਾਨੂੰ ਜਾਣਕਾਰੀ ਕਰਾਉਂਦੇ ਹਨ।
ਰਾਹਤ ਮਿਲਣੇ ਨਾਲ ਲੋਕਾਂ ਦੀਆਂ ਬਿਮਾਰੀਆਂ ਕਾਫੀ ਦੂਰ ਹੋ ਚੁੱਕੀਆਂ ਹੈ ਅਤੇ ਲੋਕ ਮਤਲਬ ਸੰਤੁਸ਼ਟ ਹੈ ਇਸ ਗੱਲ 'ਤੇ ਵੀ ਇਹਨਾਂ ਨੇ ਨਵਾਂ ਕੰਮ ਕੀਤਾ ਇੱਥੇ। ਇਹ ਪਹਿਲੀ ਵਾਰੀ ਹੀ ਕੰਮ ਹੋਇਆ, ਬਿਮਾਰੀਆਂ ਬਹੁਤੀਆਂ। ਇਸ ਵੇਲੇ ਸਾਡੀਆਂ ਬਿਮਾਰੀਆਂ ਬਿਲਕੁਲ ਠੀਕ ਹੈ, ਅਸੀਂ ਬਿਲਕੁਲ ਵੀ ਦਵਾਈ ਨਹੀਂ ਖਾਂਦੇ। ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਹੁਤ ਸ਼ੁਕਰੀਆ ਕਰਦੀ ਹਾਂ ਕਿਉਂਕਿ ਉਹਨਾਂ ਨੇ ਸਾਨੂੰ ਫ੍ਰੀ ਵਿੱਚ ਯੋਗਾ ਕਲਾਸ ਦਿੱਤੀਆਂ ਹਨ। ਲੋਕ ਪੈਸੇ ਲੈ ਕੇ ਕਲਾਸਾਂ ਸਿੱਖਦੇ ਹਨ ਔਰ ਸਾਡੇ ਪਿੰਡ ਵੱਲੋਂ ਭਗਵੰਤ ਮਾਨ ਜੀ ਦਾ ਬਹੁਤ ਸ਼ੁਕਰੀਆ ਕਰਦੀ ਹਾਂ।